ਵੈਸੇ ਮੈਂ ਪ੍ਰਵਾਸੀਆਂ ਨੂੰ ਕਹਿਣਾ ਚਾਹੁੰਦਾ ਹੈਗਾ ਵੀ ਤੁਸੀਂ ਪੰਜਾਬ ਦੇ ਵਿੱਚ ਆਉਣੇ ਹੋ ਤੇ ਇਹ ਕੰਮ ਕਰਨ ਆਉਣੇ ਆ ਯਾਰ, ਨਾਲੇ ਪੰਜਾਬ ਦੇ ਵਿੱਚ ਖਾਂਦੇ ਹੋ, ਨਾਲੇ ਪੰਜਾਬ ਦੇ ਵਿੱਚ ਰਹਿੰਦੇ ਹੋ। ਇੱਕ ਪ੍ਰਵਾਸੀ ਬਰ- ਇੱਕ ਪ੍ਰਵਾਸੀ ਜੇ ਬਰਬਾ ਹੋ ਜਾਵੇ ਨਾ ਬਦਨਾਮ, ਤੇ ਬਾਕੀ ਸਾਰੇ ਪ੍ਰਵਾਸੀ ਬਦਨਾਮ ਹੋ ਜਾਂਦੇ ਹੈਗੇ ਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਪ੍ਰਵਾਸੀਆਂ ਨੂੰ ਵੀ ਬੰਦੇ ਬਣ ਜਾਓ, ਬਾਅਦ ਦੇ ਵਿੱਚ ਤੁਹਾਡਾ ਉਹ ਹਾਲ ਹੋਣਾ, ਫਿਰ ਤੁਸੀਂ ਨਾ ਹੱਥ ਦੇ ਵਿੱਚ ਤੁਹਾਡੇ ਪੀਪੇ ਹੁੰਦੇ ਆ ਤੇ ਟ੍ਰੇਨ ਦੀ ਟਿਕਟ ਵੀ ਨਹੀਂ ਲੈਂਦੇ ਹੁੰਦੇ, ਫਿਰ ਲਾਈਨੋਂ ਲਾਈਨ ਨੰਗੇ ਪੈਰੀ ਭੱਜਦੇ ਹੁੰਦੇ ਆ, ਤੇ ਕਿਤੇ ਉਹ ਹਾਲ ਨਾ ਹੋ ਜਾਏ ਤੁਹਾਡਾ। ਤੇ ਮੇਰੀ ਇੱਕ ਬੇਨਤੀ ਆ ਹੱਥ ਜੋੜ ਕੇ, ਸਰਕਾਰ ਨੂੰ ਵੀ ਬੇਨਤੀ ਹੈਗੀ ਆ ਵੀ ਸਰਕਾਰ, ਜਦੋਂ ਪ੍ਰਵਾਸੀ ਆਉਂਦੇ ਹੈਗੇ ਆ ਪੰਜਾਬ ਦੇ ਵਿੱਚ, ਜਦੋਂ ਆਪਣਾ ਬਾਰਡਰ ਲੱਗਦਾ ਹੈਗਾ, ਉੱਥੇ ਕਿਉਂ ਨਹੀਂ ਇਹਨਾਂ ਦਾ ਆਧਾਰ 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 ਕਾਰਡ ਚੈੱਕ ਕੀਤੇ ਜਾਂਦੇ? ਹਰ ਇੱਕ ਚੀਜ਼ ਚੈੱਕ ਕੀਤੀ ਜਾਵੇ, ਆਧਾਰ ਕਾਰਡ ਚੈੱਕ ਕੀਤੇ ਜਾਵੇ, ਇਹਦਾ ਅਗਲਾ ਪਿੱਛਾ ਚੈੱਕ ਕੀਤੇ। ਇਹਨਾਂ ਦੇ ਦੋ ਦੋ ਆਧਾਰ ਕਾਰਡ ਹੁੰਦੇ ਆ, ਇੱਧਰ ਵੀ ਵੋਟਾਂ ਪਾਉਂਦੇ ਆ, ਉੱਧਰ ਵੀ ਵੋਟਾਂ ਪਾਉਂਦੇ ਆ। ਇਹਨਾਂ ਨੂੰ ਸਰਕਾਰ ਨੂੰ ਦੇਖਣਾ ਚਾਹੀਦਾ, ਇਹਦੀ ਪੂਰੀ ਇਨਕੁਆਰੀ ਕਰਨੀ ਚਾਹੀਦੀ ਪ੍ਰਵਾਸੀ ਜਿੰਨੇ ਵੀ ਆਉਂਦੇ ਪੰਜਾਬ ਦੇ ਵਿੱਚ। ਹੁਣ ਇਹਨਾਂ ਦਾ ਕਈ ਵਾਰੀ ਤਾਂ ਆਉਂਦੇ ਆ, ਇੱਕ ਪੀਪਾ ਹੁੰਦਾ ਹੱਥ ਦੇ ਵਿੱਚ, ਇੱਕ ਸਟੋਪ ਹੁੰਦਾ, ਉਹ ਜਦੋਂ ਇਹਨਾਂ ਦਾ ਕਾਂਡ ਕਰਕੇ ਭੱਜ ਜਾਂਦੇ, ਇਹਨਾਂ ਦੀ ਕੌਣ ਪੂਛ ਫੜ ਲੂਗਾ? ਨਾ ਇਹਨਾਂ ਦਾ ਆਧਾਰ ਕਾਰਡ ਦਾ ਪਤਾ, ਨਾ ਇਹਨਾਂ ਐਡਰੈਸ ਦਾ ਪਤਾ, ਨਾ ਕਿਸੇ ਕਿਸੇ ਚੀਜ਼ ਦਾ ਪਤਾ ਹੈਗਾ। ਤੇ ਇਹ ਚੀਜ਼ਾਂ ਸਰਕਾਰ ਨੂੰ ਇਨਕੁਆਰੀ ਕਰਨੀ ਚਾਹੀਦੀ ਹੈ।
ਬਾਬਾ ਜੀ, ਪੰਜਾਬ ਦੇ ਵਿੱਚ ਜੇਕਰ ਪ੍ਰਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਪੰਜਾਬੀ ਕਿੰਨੇ ਕੁ ਨੇ ਔਰ ਪ੍ਰਵਾਸੀ ਕਿੰਨੇ ਕੁ ਹੈਗੇ?
ਮੈਂ ਕਹਿੰਦਾ ਪ੍ਰਵਾਸ ਪੰਜਾਬੀ ਤਾਂ ਸਾਰੇ ਬਾਹਰ ਚਲੇ ਗਏ ਮੇਰੇ ਹਿਸਾਬ ਨਾਲ, ਪ੍ਰਵਾਸੀਆਂ ਦਾ ਜ਼ੋਰ ਇਸ ਟਾਈਮ ਹੈ। ਅੱਗੇ ਕਹਿੰਦੇ ਨਾ ਪੰਜਾਬ ਹੈ, ਹੁਣ ਉਹ ਪੰਜਾਬ ਨਹੀਂ, ਹੁਣ ਬਣ ਗਿਆ ਪ੍ਰਵਾਸੀ ਮਿੰਨੀ ਪੰਜਾਬ। ਇਹ ਪੰਜਾਬ ਮਿੰਨੀ ਪੰਜਾਬ ਬਣ ਗਿਆ, ਪ੍ਰਵਾਸੀ ਮਿੰਨੀ ਪੰਜਾਬ। ਪੰਜਾਬ ਦੇ ਵਿੱਚ ਤਾਂ ਪੰਜਾਬੀ ਹੈ ਹੀ ਨਹੀਂਗੇ, ਟਾਵਾਂ ਟਾਵਾਂ ਸਾਰੇ ਚੁੱਕੀ ਜਾਂਦੇ ਆ ਵਿਚਾਰੇ, ਬਾਹਰ ਚਲੀ ਜਾਂਦੇ ਆ। ਜਿਹੜਾ ਹੁਣ ਇੱਥੇ ਤੁਹਾਨੂੰ ਪਤਾ ਹੀ ਆ ਨਸ਼ਾ ਵੀ ਕਿੰਨਾ ਵਿਕਦਾ ਪਿਆ, ਕੀ ਕਰੀਏ, ਪੰਜਾਬੀਆਂ ਦੇ ਮੁੰਡੇ ਬਹੁਤ ਗਲਤ ਕੰਮਾਂ ਦੇ ਵਿੱਚ ਜਾ ਰਹੇ ਆ, ਨਸ਼ਿਆਂ ਦੇ ਵਿੱਚ ਜਾ ਰਹੇ ਹੈਗੇ ਆ। ਆ ਹੁਣ ਬਾਹਰੋਂ ਪ੍ਰਵਾਸੀ ਆਉਂਦੇ ਹੈਗੇ ਆ, ਕੁਛ ਉਹਨਾਂ ਨੇ ਬੇੜਾ ਗਰਕ ਕਰਤਾ ਹੈਗਾ। ਹੁਣ ਆਪਾਂ ਇੱਕ ਤੁਸੀਂ ਛੋਟੀ ਜਿਹੀ ਗੱਲ ਸੁਣੋ, ਆਪਾਂ ਬਿਹਾਰ ਚਲੇ ਜਾ ਉਹ ਦੂਜਾ ਆਪਣਾ ਹਿਮਾਚਲ ਚਲੇ ਜਾਂਦੇ ਆ, ਉੱਥੇ ਆਪਾਂ ਨੂੰ ਜ਼ਮੀਨ ਨਹੀਂ ਮਿਲਦੇ ਗੇ। ਜਦੋਂ ਆਪਾਂ ਇੱਥੋਂ ਜਾਂਦੇ ਆ, ਆਪਣੇ ਪਹਿਲਾਂ ਡਾਕੂਮੈਂਟ ਚੈੱਕ ਹੁੰਦੇ ਆ ਬਿਹਾ ਅੰਦਰ ਹਿਮਾਚਲ ਦੇ ਵਿੱਚ ਜਾਂਦੇ ਹੀ, ਨਾਲੇ ਆਪਣਾ ਪੰਜਾਬ ਦੇ ਵਿੱਚ ਹੀ ਪੈਂਦਾ ਹਿਮਾਚਲ, ਪੰਜਾਬ ਹਿਮਾਚਲ 'ਚ ਜਾਂਦੇ ਆਪਣੇ ਸਾਰੇ ਡਾਕੂਮੈਂਟ, ਟੈਕਸ ਸਾਰਾ ਕੁਝ ਚੈੱਕ ਕਰਦੇ ਆ। ਤੇ ਆਪਣੇ ਜਦੋਂ ਪੰਜਾਬ ਦੇ ਵਿੱਚ ਆਪਣੇ ਪੰਜਾਬ ਵਾਲੇ ਕਿਉਂ ਨਹੀਂ ਕਰਦੇ ਗੇ? ਇਹ ਸਰਕਾਰ ਇਹਨਾਂ ਨੂੰ ਕਿਉਂ ਨਹੀਂ ਸਿਕਿਉਰਿਟੀ ਲਾਉਣੀ ਚਾਹੀਦੀ ਹੈ? ਲੇਕਿਨ ਮੈਂ ਇੱਕ ਵਾਰੀ ਫੇਰ ਵਾਰਨਿੰਗ ਕਰਨਾ ਦੇਣਾ ਚਾਹੁੰਦਾ ਪ੍ਰਵਾਸੀਆਂ ਨੂੰ, ਭਈਆ ਹੁਣ ਤਾਂ ਭਈਏ ਹੀ ਕਵਾਂਗੇ, ਤੇ ਮੈਂ ਇਹਨਾਂ ਨੂੰ ਪ੍ਰਵਾਸੀਆਂ ਨੂੰ ਬ- ਬੇਨਤੀ ਕਰਨਾ ਚਾਹੁੰਦਾ ਵੀ ਬੰਦੇ ਬਣ ਜਾਓ, ਕਿਤੇ ਇਹ ਨਾ ਹੋ ਜਾਵੇ ਕਿਤੇ ਸਾਨੂੰ ਬਾਅਦ ਦੇ ਵਿੱਚ ਕਾਨੂੰਨ ਹੱਥ ਦੇ ਵਿੱਚ ਲੈਣਾ ਪੈ ਜਾਵੇ। ਅਸੀਂ ਕਾਨੂੰਨ ਨੂੰ ਵੀ ਇਹੀ ਕਹਿਣਾ ਚਾਹੁੰਦੇ ਹੈਗੇ ਆ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ, ਪ੍ਰਵਾਸੀਆਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੇ ਜੇ ਨਹੀਂ ਕਰਦੀ ਫਿਰ ਐਕਸ਼ਨ ਨਿਹੰਗ ਸਿੰਘ ਜਿਹੜੇ ਨਿਹੰਗ ਸਿੰਘ ਵਾਲਾ ਐਕਸ਼ਨ, ਫਿਰ ਉਹ ਐਕਸ਼ਨ ਅਸੀਂ ਕਰਨਾ ਜਾਣਦੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਚੰਡੀਗੜ੍ਹ ਮੋਹਾਲੀ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਹੀ ਇੱਕ ਤਾਜ਼ਾ ਹੀ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸੋਲਾਂ ਸੋਲਾਂ ਸਾਲ ਦੇ ਦੋ ਨੌਜਵਾਨ ਜਿਨ੍ਹਾਂ ਦਾ ਅ, ਪ੍ਰਵਾਸੀ ਦ- ਵੱਲੋਂ ਜਿਹੜਾ ਆ ਉਸ ਨੂੰ ਮੌਤ ਦੇ ਘਾਟ ਉਤਾਰੇ ਗਏ, ਲੇਕਿਨ ਜਿਸ ਦੀ ਇੱਕ ਬਾਡੀ ਜਿਹੜੀ ਰੱਖ ਕੇ ਪਰਿਵਾਰ ਜਿਹੜਾ ਆ ਧਰਨੇ ਤੇ ਬੈਠਾ ਹੋਇਆ, ਲੇਕਿਨ ਦੂ- ਦੂਸਰੇ ਪਾਸੇ ਇੱਕ ਜਿਹੜਾ ਆ ਦੂਸਰੇ ਦੂਸਰਾ ਨੌਜਵਾਨ ਜਿਹੜਾ ਮੌਤ ਦੀ ਲੜਾਈ ਲੜ ਰਿਹਾ ਹਸਪੀਟਲ ਦੇ ਵਿੱਚ। ਲੇਕਿਨ ਉਸ ਦੇ ਵਿੱਚ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਨਾ, ਸਿੰਘ ਫੌਜਾਂ ਜਿਹੜੀਆਂ ਨੇ ਉੱਥੇ ਪਹੁੰਚ ਕੇ ਉਸ ਪਰਿਵਾਰ ਦੇ ਨਾਲ ਮੁਲਾਕਾਤ ਕਰਦੀ। ਲੇਕਿਨ ਮੇਰੇ ਨਾਲ ਸਿੰਘ ਜਥੇਬੰਦੀ ਤੋਂ ਕੁਲਦੀਪ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਚੰਡੀਗੜ੍ਹ ਮੋਹਾਲੀ ਵਿੱਚ ਜਿਹੜੀ ਇਹ ਘਟਨਾ ਘਟੀ ਆ, ਸੋਲਾਂ ਸੋਲਾਂ ਸਾਲ ਦੇ ਜਿਹੜੇ ਨੌ ਦੋ ਨੌਜਵਾਨਾਂ ਦੇ ਉੱਤੇ ਇਹ ਜਿਹੜਾ ਆ ਹੋਇਆ ਘਟਨਾ, ਇਸ ਨੂੰ ਕਿਸ ਤਰ੍ਹਾਂ ਦੇਖ ਕੇ ਨਾ ਦੇਖ ਰਹੇ ਹੋ?
ਬਹੁਤ ਮਾੜੀ ਘਟਨਾ ਹੋਈ ਹੈ ਵੀ ਛੋਟੇ ਛੋਟੇ ਬੱਚਿਆਂ ਦੇ ਉੱਤੇ ਜਿਹੜਾ ਇੱਕ ਪ੍ਰਵਾਸੀ ਲੋਕਾਂ ਨੇ ਹਮਲਾ ਕੀਤਾ ਹੈਗਾ। ਵੈਸੇ ਮੈਂ ਪ੍ਰਵਾਸੀਆਂ ਨੂੰ ਕਹਿਣਾ ਚਾਹੁੰਦਾ ਹੈਗਾ ਵੀ ਤੁਸੀਂ ਪੰਜਾਬ ਦੇ ਵਿੱਚ ਆਉਣੇ ਹੋ ਤੇ ਇਹ ਕੰਮ ਕਰਨ ਆਉਣੇ ਆ ਯਾਰ, ਨਾਲੇ ਪੰਜਾਬ ਦੇ ਵਿੱਚ ਖਾਂਦੇ ਹੋ, ਨਾਲੇ ਪੰਜਾਬ ਦੇ ਵਿੱਚ ਰਹਿੰਦੇ ਹੋ, ਤੇ ਪੰਜਾਬ ਦੇ ਵਿੱਚ ਤੁਸੀਂ ਪੰਜਾਬੀ ਜਿਹੜੇ ਮੁੰਡਿਆਂ ਦੇ ਜਿਹੜੇ ਤੁਸੀਂ ਲੰਗਰਾਂ ਦੇ ਵਿੱਚ ਸੇਵਾ ਕਰਦੇ ਸੀ, ਮੈਨੂੰ ਲੱਗਦਾ ਉੱਥੇ ਮੁੰਡੇ ਉਹ ਮੈਨੂੰ ਪਤਾ ਲੱਗਿਆ ਜਿੱਥੋਂ ਤੱਕ ਵੀ ਲੰਗਰਾਂ ਦੇ ਵਿੱਚ ਸੇਵਾ ਕਰਦੇ। ਇੱਕ ਸਾਈਕਲੀ ਦੇ ਪਿੱਛੇ ਕੋਈ ਕਾਂਡ ਹੋਇਆ ਵੀ ਜਵਾਕ ਕੋਈ ਸਾਈਕਲੀ ਚਲਾ ਰਿਹਾ, ਉਹਦੇ ਵਿੱਚ ਵੱਜਿਆ ਪ੍ਰਵਾਸੀ ਦੇ ਵਿੱਚ, ਤੇ ਉਸ ਕਰਕੇ ਉਹਨਾਂ ਨੇ ਉਹ ਮੁੰਡੇ ਦੇ ਪਿੱਛੇ ਲੜਾਈ ਹੋਈ ਆ। ਤੇ ਮੈਂ ਉਹਨਾਂ ਨੂੰ ਕਹਿਣਾ, ਜੇ ਉਹਦੇ ਬੰਦਿਆਂ ਨੇ ਤੈਨੂੰ ਬੱਚਿਆਂ ਨੇ ਸਮਝਾਈ ਦਿੱਤਾ ਵੀ ਭਾਈ ਬੱਚਾ ਚੱਲ ਕਾਹਤੋਂ ਤੁਸੀਂ ਵਿੱਚ ਲੜੀ ਜਾਂਦੇ ਹੋ, ਤੇ ਥੋੜ੍ਹੀ ਹੀ ਯਾਰ ਤੁਸੀਂ ਮੁੰਡੇ ਮਾਰ ਹੀ ਦੇਣੇ ਆ ਚਾਕੂ ਮਾਰ ਮਾਰ ਕੇ। ਹੁਣ ਉਹਨਾਂ ਨਾਲ ਬਹੁਤ ਮਾੜੀ ਗੱਲ ਹੋਈ ਆ। ਲੇਕਿਨ ਪ੍ਰਵਾਸੀਆਂ ਨੂੰ ਇੱਕ ਪ੍ਰਵਾਸੀ ਬਰ ਇੱਕ ਪ੍ਰਵਾਸੀ ਜੇ ਬਰਵਾ ਹੋ ਜਾਵੇ ਨਾ ਬਦਨਾਮ, ਤੇ ਬਾਕੀ ਸਾਰੇ ਪ੍ਰਵਾਸੀ ਬਦਨਾਮ ਹੋ ਜਾਂਦੇ ਹੈਗੇ ਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਪ੍ਰਵਾਸੀਆਂ ਨੂੰ ਵੀ ਬੰਦੇ ਬਣ ਜਾਓ, ਬਾਅਦ ਦੇ ਵਿੱਚ ਤੁਹਾਡਾ ਉਹ ਹਾਲ ਹੋਣਾ, ਫਿਰ ਤੁਸੀਂ ਨਾ ਹੱਥ ਦੇ ਵਿੱਚ ਤੁਹਾਡੇ ਪੀਪੇ ਹੁੰਦੇ ਆ ਤੇ ਟ੍ਰੇਨ ਦੀ ਟਿਕਟ ਵੀ ਨਹੀਂ ਲੈਂਦੇ ਹੁੰਦੇ, ਫਿਰ ਲਾਈਨੋਂ ਲਾਈਨ ਨੰਗੇ ਪੈਰੀ ਭੱਜਦੇ ਹੁੰਦੇ ਆ, ਤੇ ਕਿਤੇ ਉਹ ਹਾਲ ਨਾ ਹੋ ਜਾਵੇ ਤੁਹਾਡਾ। ਤੇ ਮੇਰੀ ਇੱਕ ਬੇਨਤੀ ਹੱਥ ਜੋੜ ਕੇ ਸਰਕਾਰ ਨੂੰ ਵੀ ਬੇਨਤੀ ਹੈਗੀ ਆ ਵੀ ਸਰਕਾਰ ਜਦੋਂ ਪ੍ਰਵਾਸੀ ਆਉਂਦੇ ਹੈਗੇ ਆ ਪੰਜਾਬ ਦੇ ਵਿੱਚ, ਜਦੋਂ ਆਪਣਾ ਬਾਰਡਰ ਲੱਗਦਾ ਹੈਗਾ, ਉੱਥੇ ਕਿਉਂ ਨਹੀਂ ਇਹਨਾਂ ਦਾ ਆਧਾਰ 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 ਕਾਰਡ ਚੈੱਕ ਕੀਤੇ ਜਾਂਦੇ? ਹਰ ਇੱਕ ਚੀਜ਼ ਚੈੱਕ ਕੀਤੀ ਜਾਵੇ, ਆਧਾਰ ਕਾਰਡ ਚੈੱਕ ਕੀਤੇ ਜਾਵੇ, ਇਹਦਾ ਅਗਲਾ ਪਿੱਛਾ ਚੈੱਕ ਕੀਤੇ। ਇਹਨਾਂ ਦੇ ਦੋ ਦੋ ਆਧਾਰ ਕਾਰਡ ਹੁੰਦੇ ਆ, ਇੱਧਰ ਵੀ ਵੋਟਾਂ ਪਾਉਂਦੇ ਆ, ਉੱਧਰ ਵੀ ਵੋਟਾਂ ਪਾਉਂਦੇ ਆ। ਇਹਨਾਂ ਨੂੰ ਸਰਕਾਰ ਨੂੰ ਦੇਖਣਾ ਚਾਹੀਦਾ, ਇਹਦੀ ਪੂਰੀ ਇਨਕੁਆਰੀ ਕਰਨੀ ਚਾਹੀਦੀ ਪ੍ਰਵਾਸੀ ਜਿੰਨੇ ਵੀ ਆਉਂਦੇ ਪੰਜਾਬ ਦੇ ਵਿੱਚ। ਹੁਣ ਇਹਨਾਂ ਦਾ ਕਈ ਵਾਰੀ ਤਾਂ ਆਉਂਦੇ ਆ, ਇੱਕ ਪੀਪਾ ਹੁੰਦਾ ਹੱਥ ਦੇ ਵਿੱਚ, ਇੱਕ ਸਟੋਪ ਹੁੰਦਾ, ਉਹ ਜਦੋਂ ਇਹਨਾਂ ਦਾ ਕਾਂਡ ਕਰਕੇ ਭੱਜ ਜਾਂਦੇ, ਇਹਨਾਂ ਦੀ ਕੌਣ ਪੂਛ ਫੜ ਲੂਗਾ? ਨਾ ਇਹਨਾਂ ਦਾ ਆਧਾਰ ਕਾਰਡ ਦਾ ਪਤਾ, ਨਾ ਇਹਨਾਂ ਐਡਰੈਸ ਦਾ ਪਤਾ, ਨਾ ਕਿਸੇ ਕਿਸੇ ਚੀਜ਼ ਦਾ ਪਤਾ ਹੈਗਾ। ਤੇ ਇਹ ਚੀਜ਼ਾਂ ਸਰਕਾਰ ਨੂੰ ਇਨਕੁਆਰੀ ਕਰਨੀ ਚਾਹੀਦੀ ਹੈ।
ਬਾਬਾ ਜੀ, ਪੰਜਾਬ ਦੇ ਵਿੱਚ ਜੇਕਰ ਪ੍ਰਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਪੰਜਾਬੀ ਕਿੰਨੇ ਕੁ ਨੇ ਔਰ ਪ੍ਰਵਾਸੀ ਕਿੰਨੇ ਕੁ ਹੈਗੇ ਨੇ?
ਮੈਂ ਕਹਿੰਦਾ ਪ੍ਰਵਾਸ ਪੰਜਾਬੀ ਤਾਂ ਸਾਰੇ ਬਾਹਰ ਚਲੇ ਗਏ ਮੇਰੇ ਹਿਸਾਬ ਨਾਲ, ਪ੍ਰਵਾਸੀਆਂ ਦਾ ਜ਼ੋਰ ਇਸ ਟਾਈਮ ਹੈ। ਅੱਗੇ ਕਹਿੰਦੇ ਨਾ ਪੰਜਾਬ ਹੈ, ਹੁਣ ਉਹ ਪੰਜਾਬ ਨਹੀਂ, ਹੁਣ ਬਣ ਗਿਆ ਪ੍ਰਵਾਸੀ ਮਿੰਨੀ ਪੰਜਾਬ। ਇਹ ਪੰਜਾਬ ਮਿੰਨੀ ਪੰਜਾਬ ਬਣ ਗਿਆ, ਪ੍ਰਵਾਸੀ ਮਿੰਨੀ ਪੰਜਾਬ। ਪੰਜਾਬ ਦੇ ਵਿੱਚ ਤਾਂ ਪੰਜਾਬੀ ਹੈ ਹੀ ਨਹੀਂ ਗੇ, ਟਾਵਾਂ ਟਾਵਾਂ ਸਾਰੇ ਚੁੱਕੀ ਜਾਂਦੇ ਆ ਵਿਚਾਰੇ, ਬਾਹਰ ਚਲੀ ਜਾਂਦੇ ਆ। ਜਿਹੜਾ ਹੁਣ ਇੱਥੇ ਤੁਹਾਨੂੰ ਪਤਾ ਹੀ ਆ ਨਸ਼ਾ ਵੀ ਕਿੰਨਾ ਵਿਕਦਾ ਪਿਆ, ਕੀ ਕਰੀਏ, ਪੰਜਾਬੀਆਂ ਦੇ ਮੁੰਡੇ ਬਹੁਤ ਗਲਤ ਕੰਮਾਂ ਦੇ ਵਿੱਚ ਜਾ ਰਹੇ ਆ, ਨਸ਼ਿਆਂ ਦੇ ਵਿੱਚ ਜਾ ਰਹੇ ਹੈਗੇ ਆ। ਆਹ ਹੁਣ ਬਾਹਰੋਂ ਪ੍ਰਵਾਸੀ ਆਉਂਦੇ ਹੈਗੇ ਆ, ਕੁਛ ਉਹਨਾਂ ਨੇ ਬੇੜਾ ਗਰਕ ਕਰਤਾ ਹੈਗਾ। ਹੁਣ ਆਪਾਂ ਇੱਕ ਤੁਸੀਂ ਛੋਟੀ ਜਿਹੀ ਗੱਲ ਸੁਣੋ, ਆਪਾਂ ਬਿਹਾਰ ਚਲੇ ਜਾ ਉਹ ਦੂਜਾ ਆਪਣਾ ਹਿਮਾਚਲ ਚਲੇ ਜਾਂਦੇ ਆ, ਉੱਥੇ ਆਪਾਂ ਨੂੰ ਜ਼ਮੀਨ ਨਹੀਂ ਮਿਲਦੀ ਗੀ। ਜਦੋਂ ਆਪਾਂ ਇੱਥੋਂ ਜਾਂਦੇ ਹਾਂ, ਆਪਣੇ ਪਹਿਲਾਂ ਡਾਕੂਮੈਂਟ ਚੈੱਕ ਹੁੰਦੇ ਆ ਬਿਹਾਰ ਅੰਦਰ ਹਿਮਾਚਲ ਦੇ ਵਿੱਚ ਜਾਂਦੇ ਹੀ, ਨਾਲੇ ਆਪਣਾ ਪੰਜਾਬ ਦੇ ਵਿੱਚ ਹੀ ਪੈਂਦਾ ਹਿਮਾਚਲ, ਪੰਜਾਬ ਹਿਮਾਚਲ 'ਚ ਜਾਂਦੇ, ਆਪਣੇ ਸਾਰੇ ਡਾਕੂਮੈਂਟ, ਟੈਕਸ ਸਾਰਾ ਕੁਝ ਚੈੱਕ ਕਰਦੇ ਆ, ਤੇ ਆਪਣੇ ਜਦੋਂ ਪੰਜਾਬ ਦੇ ਵਿੱਚ ਆਪਣੇ ਪੰਜਾਬ ਵਾਲੇ ਕਿਉਂ ਨਹੀਂ ਕਰਦੇ ਗੇ? ਇਹ ਸਰਕਾਰ ਇਹਨਾਂ ਨੂੰ ਕਿਉਂ ਨਹੀਂ ਸਿਕਿਉਰਿਟੀ ਲਾਉਣੀ ਚਾਹੀਦੀ ਹੈ, ਚੀਜ਼ ਕਰਨੀ ਚਾਹੀਦੀ ਆ। ਜਦੋਂ ਪੰਜਾਬ ਦੇ ਵਿੱਚ ਆਉਂਦੇ, ਇਹਨਾਂ ਦਾ ਸਾਰਾ ਚੈੱਕ ਕਰਨ, ਅਗਲਾ ਪਿਛਲਾ ਚੈੱਕ ਕਰਨ, ਆਧਾਰ ਕਾਰਡ ਚੈੱਕ ਕਰਨ, ਹਰ ਇੱਕ ਚੀਜ਼ ਚੈੱਕ ਕਰਨ, ਫਿਰ ਜਾ ਕੇ ਪੰਜਾਬ ਦੇ ਵਿੱਚ ਐਂਟਰੀ ਹੋਣੀ ਚਾਹੀਦੀ ਹੈ।
ਤੁਸੀਂ ਹਿਮਾਚਲ ਦੀ ਗੱਲ ਕਰ ਰਹੇ ਹੋ, ਲੱਖਾ ਸਿਧਾਨਾ ਨੇ ਇੱਕ ਲਾਈਵ ਹੋ ਕੇ ਕਿਹਾ ਸੀਗਾ ਕਿ ਜਿਹੜੇ ਹੁਣ ਬਾਹਰ ਦੇ ਲੋਕ ਨੇ ਇੱਥੇ ਆ ਕੇ ਜ਼ਮੀਨ ਨਹੀਂ ਖਰੀਦ ਸਕਦੇ, ਉਹ ਇੱਥੇ ਦੇ ਲੋਕ ਵੀ ਜਾ ਕੇ ਜਿਹੜੇ ਬਾਹਰ ਜ਼ਮੀਨ ਨਹੀਂ ਖਰੀਦ ਸਕਦੇ। ਕੀ ਲੱਗਦਾ ਕਿ ਉਹ ਕਹਿੰਦਾ ਜੇਕਰ ਸਾਡਾ ਕਾਨੂੰਨ ਇਹ ਲਾਗੂ ਕਰ ਦਿੱਤਾ ਗਿਆ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ?
ਮੈਂ ਤਾਂ ਕਹਿੰਦਾ ਬਹੁਤ ਵਧੀਆ। ਜਿਵੇਂ ਹੁਣ ਆਪਣਾ ਪੰਜਾਬ ਦੇ ਵਿੱਚ ਜਿਹੜਾ ਕਿਹੜਾ ਵੀ ਪ੍ਰਵਾਸੀ ਲੈ ਲੈਂਦਾ, ਨਾ ਕੋਈ ਉਹਦਾ ਅੱਗਾ ਹੁੰਦਾ ਨਾ ਕੋਈ ਪਿੱਛਾ ਹੁੰਦਾ, ਇੱਥੇ ਆਣ ਕੇ ਜ਼ਮੀਨਾਂ ਲੈ ਜਾਂਦੇ ਆ। ਹੁਣ ਅਸੀਂ ਚਲੇ ਜਾਂਦੇ ਬਿਹਾਰ ਦੇ ਵਿੱਚ, ਹਿਮਾਚਲ ਚਲੇ ਜਾਈਏ, ਪਹਾੜੀ ਇਲਾਕੇ 'ਚ ਚਲੇ ਜਾਈਏ, ਇੱਧਰ ਸਾਨੂੰ ਜਗ੍ਹਾ ਹੀ ਨਹੀਂ ਮਿਲਦੀ ਗੀ। ਕਿਉਂ ਨਹੀਂ ਸਾਨੂੰ ਦਿੰਦੇ? ਸਾਡੇ ਵਾਸਤੇ ਕਾਨੂੰਨ ਕਿਉਂ ਨਹੀਂ ਬਣਿਆ ਉੱਧਰ? ਉੱਧਰ ਕਾਨੂੰਨ ਬਣਿਆ, ਸਾਡਾ ਕਾਨੂੰਨ ਕਿਉਂ ਨਹੀਂ ਬਣ ਸਕਦਾ? ਪਾਸ ਕਰਨਾ ਚਾਹੀਦਾ ਸਰਕਾਰ ਨੂੰ ਕਾਨੂੰਨ ਇਹ ਵੀ ਸਾਡੇ ਪੰਜਾਬ ਦੇ ਵਿੱਚ ਰਹਿਣ, ਜਿੱਥੋਂ ਮਰਜ਼ੀ ਆਉਣ, ਇੱਥੇ ਆਣ ਕੇ ਵਧੀਆ ਕੰਮ ਕਰਨ। ਆਪਣਾ ਜ਼ਮੀਨ ਜਿਹੜੀ ਹੈਗੀ ਆ, ਉਹ ਜਿਹੜੀ ਜ਼ਮੀਨ ਆ ਉਹ ਆਪਾਂ ਨੂੰ ਦੇਣੀ ਚਾਹੀਦੀ ਆ ਕਿਰਾਏ 'ਤੇ, ਵੀ ਆਪਾਂ ਨੂੰ ਵੀ ਕੁਛ ਆਵੇ, ਆਪਾਂ ਨੂੰ ਕੁਛ ਮਿਲੇ। ਇਹ ਤਾਂ ਆਪਾਂ ਜਗ੍ਹਾ ਵੇਚੀ ਜਾਂਦੇ ਆ, ਆਪਾਂ ਕੰਗਾਲ ਹੋਈ ਜਾਂਦੇ ਆ। ਹੁਣ ਕਈ ਕਹਿੰਦੇ, ਜੱਟ ਕਹਿੰਦੇ ਸਾਡੀਆਂ ਜ਼ਮੀਨਾਂ ਨੇ, ਸਾਡੀਆਂ ਮਾਵਾਂ ਨੇ। ਜਦੋਂ ਆਪਾਂ ਜ਼ਮੀਨਾਂ ਕਲੋਨੀਆਂ ਕੱਟ ਕੱਟ ਕੇ ਪ੍ਰਵਾਸੀਆਂ ਨੂੰ ਦੇਈ ਜਾਂਦੇ ਆ, ਉਦੋਂ ਨਹੀਂ ਪਤਾ ਲੱਗਦਾ ਵੀ ਸਾਡੀਆਂ ਮਾਵਾਂ ਵੇਚੀ ਜਾਂਦੇ ਅਸੀਂ ਕੱਟ ਕੱਟ ਕੇ।
ਬਾਬਾ ਜੀ, ਕਾਨੂੰਨ ਵੱਲੋਂ ਲੱਗ ਇੱਕ ਲਾਗੂ ਕੀਤਾ ਗਿਆ ਸੀਗਾ ਜਿਹੜਾ ਕਿ ਅਸੀਂ ਕੋਈ ਵੀ ਪ੍ਰਵਾਸੀ ਨੂੰ ਅਗਰ ਰੱਖਦੇ ਹਾਂ ਜਾਂ ਕੋਈ ਨੇਪਾਲ ਦੇ ਬੰਦੇ ਨੂੰ ਕਿਸੇ ਨੂੰ ਰੱਖਦੇ ਹਾਂ ਤੇ ਆਪਾਂ ਨੂੰ ਉਹਦੀ ਵੈਰੀਫਿਕੇਸ਼ਨ ਕਰਨੀ ਬਹੁਤ ਜ਼ਰੂਰੀ ਆ। ਵੈਰੀਫਿਕੇਸ਼ਨ ਹੁੰਦੀ ਨਹੀਂ, ਉਸ ਤੋਂ ਬਾਅਦ ਕੋਈ ਕੋਈ ਕਾਂਡ ਹੋ ਜਾਏ, ਕੋਈ ਵੱਡਾ ਕੁਛ ਹੋ ਜਾਏ, ਫਿਰ ਉਹਨੂੰ ਅਸੀਂ ਕਿੱਦਾਂ ਲੱਭ ਪਾਵਾਂਗੇ ਬੰਦੇ ਨੂੰ?
ਲੱਭ ਹੀ ਨਹੀਂ ਸਕਦੇ ਜਦੋਂ ਆਪਣੇ ਕੋਲ ਡਾਕੂਮੈਂਟ ਹੀ ਨਹੀਂ ਹੈਗੇ ਕੋਈ। ਜਦੋਂ ਆਪਾਂ ਪੰਜਾਬ ਦੇ ਵਿੱਚ ਬੰਦਾ ਆਉਂਦਾ, ਜਦੋਂ ਕਿਰਾਏ ਵਾਲਾ, ਮੈਂ ਕਿਰਾਏਦਾਰਾਂ ਨੂੰ ਵੀ ਜਿਹਨਾਂ ਨੇ ਵੀਹ ਵੀਹ ਪੰਜਾਹ ਪੰਜਾਹ ਕੁਆਟਰ ਬਣਾਏ ਹੋਏ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਉਹਨਾਂ ਦੇ ਆਧਾਰ ਕਾਰਡ ਲਓ, ਉਹਨਾਂ ਦਾ ਐਡਰੈਸ ਲਓ, ਅਗਲਾ ਪਿਛਲਾ ਲਓ, ਉਹਦੀਆਂ ਫੋਟੋਆਂ ਲਓ, ਜਿਹਨੇ ਉਹਨਾਂ ਦੀ ਫੈਮਿਲੀ ਹੈ ਸਾਰਿਆਂ ਦਾ ਡਾਕੂਮੈਂਟ ਲੈਣੇ ਚਾਹੀਦੇ ਆ। ਡਾਕੂਮੈਂਟ ਲੈ ਕੇ ਥਾਣੇ ਜਮ੍ਹਾਂ ਕਰਾਉਣੇ ਚਾਹੀਦੇ ਹੈਗੇ ਆ। ਥਾਣੇ ਵਾਲੇ ਵੀ, ਪੁਲਿਸ ਵਾਲੇ ਨੂੰ ਵੀ ਪਤਾ ਲੱਗੇ ਵੀ ਇਹ ਬੰਦੇ ਇੱਥੇ ਆਏ ਹੋਏ ਆ ਪ੍ਰਵਾਸੀ। ਕਿਉਂ ਉਹਦੇ ਵਿੱਚ ਐਡਰੈਸ ਦੇ ਵਿੱਚ ਸਾਰਾ, ਆਧਾਰ ਕਾਰਡ ਦੇ ਵਿੱਚ ਸਾਰਾ, ਵੋਟਰ ਕਾਰਡ ਜਿਹੜੇ ਬਣੇ ਇਹਨਾਂ ਦੇ ਦੋ ਦੋ ਵੋਟਰ ਕਾਰਡ ਦੇਖ ਲਓ, ਚੈੱਕ ਕਰ ਲੈਣ। ਮੈਂ ਕਹਿੰਦਾ ਜੇ ਦੋ ਦੋ ਨਾ ਨਿਕਲਣ, ਇੱਕ ਬਿਹਾਰ 'ਚ ਬਣਿਆ ਹੁੰਦਾ, ਇੱਕ ਪੰਜਾਬ 'ਚ ਬਣਿਆ ਹੁੰਦਾ। ਕੀ ਗੱਲ ਹੈ? ਇਹ ਗਲਤ ਕੰਮ ਨਹੀਂ ਹੈ? ਇਹ ਦੋ ਨੰਬਰ ਦਾ ਕੰਮ ਨਹੀਂ ਹੈ? ਸਰਕਾਰ ਸੁੱਤੀ ਪਈ ਆ, ਦੇਖਦਾ ਨਹੀਂ ਸਰਕਾਰ ਨੂੰ? ਇਹ ਤੇ ਗੌਰਮੈਂਟ ਨੂੰ ਗੌਰਮੈਂਟ ਨੂੰ ਗੌਰ ਕਰਨੀ ਚਾਹੀਦੀ ਹੈ ਇਸ ਚੀਜ਼ ਦੇ ਉੱਤੇ ਵੀ ਇਹ ਚੀਜ਼ਾਂ ਦੇਖ ਕੇ ਆਪਾਂ ਨੂੰ ਪੰਜਾਬ ਦੇ ਵਿੱਚ ਐਂਟਰੀ ਦੇਣੀ ਚਾਹੀਦੀ ਹੈ ਇਹਨਾਂ ਨੂੰ। ਪਰ
ਲੁਧਿਆਣੇ ਨੂੰ ਸਮਾਰਟ ਸਿਟੀ ਨਾਮ ਤੋਂ ਜਾਣਿਆ ਜਾਂਦਾ ਕਿ ਲੁਧਿਆਣੇ ਦਾ ਸਮਾਰਟ ਸਿਟੀ ਆ। ਲੁਧਿਆਣੇ ਨੂੰ ਸਮਾਰਟ ਸਿਟੀ ਕਿੱਥੋਂ ਗਿਣਿਆ ਜਾਊਗਾ? ਕਿਉਂਕਿ ਜਗ੍ਹਾ ਜਗ੍ਹਾ ਜਿਹੜੇ ਖੋਖੇ ਖੁੱਲੇ ਹੋਏ ਨੇ, ਖੋਖੇ ਕੌਣ ਚਲਾ ਰਿਹਾ ਫਿਰ?
ਪ੍ਰਵਾਸੀ ਚਲਾ ਰਹੇ ਆ, ਇਹ ਪ੍ਰਵਾਸੀ ਚਲਾ ਰਹੇ ਆ। ਹੁਣ ਜਿੰਨੇ ਆ ਬੀੜੀਆਂ ਸਿਗਰਟਾਂ ਵਾਲੇ, ਹੁਣ ਦੇਖੋ ਆਪਾਂ ਜਮਾਲਪੁਰ ਗਏ ਆ, ਤਾਂ ਤਾਜਪੁਰ ਰੋਡ, ਸੌਰੀ ਤਾਜਪੁਰ ਰੋਡ ਤੇ ਗੁਰੂ ਘਰ ਵੀ ਆ, ਨਾਲ ਸਕੂਲ ਵੀ ਆ, ਉੱਥੇ ਹੀ ਖੋਖੇ ਬੰਦ ਕਰਵਾ ਕੇ ਆਇਆ। ਹੁਣ ਇੱਕ ਉੱਥੇ ਇੱਕ ਹੋਰ ਪ੍ਰਵਾਸੀ ਆ, ਉਹ ਕਹਿੰਦਾ ਪਿਆ ਜੋ ਮਰਜ਼ੀ ਕਰ ਲਓ, ਅਸੀਂ ਨਹੀਂ ਖੋਖੇ ਬੰਦ ਕਰਨਗੇ। ਵੀ ਇਹਦਾ ਮਤਲਬ ਪ੍ਰਵਾਸੀ ਬਦਮਾਸ਼ੀ ਕਰਦੇ ਪਏ ਆ, ਵੀ ਸਾਡੇ ਬੱਚੇ ਜਿਹੜੇ ਸਕੂਲਾਂ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਹੈਗੇ ਆ, ਵੀ ਉਹ ਬੀੜੀਆਂ ਦੇਖਣਗੇ, ਸਿਗਰਟਾਂ ਦੇਖਣਗੇ, ਉਹ ਪੀਣਗੇ ਨਹੀਂ? ਉਹ ਗਲਤ ਰੱਤ ਦੇ ਵਿੱਚ ਲੱਗਣਗੇ, ਗਲਤ ਨਸ਼ੇ ਦੇ ਵਿੱਚ ਜਾਣਗੇ। ਤੇ ਇਹ ਸਰਕਾਰ ਨੂੰ ਦਿਸਣ ਦੇਖਦਾ ਨਹੀਂ ਚਾਹੀਦਾ ਗਾ, ਅਫਸਰਾਂ ਨੂੰ ਦੇਖਣਾ ਚਾਹੀਦਾ ਵੀ ਜਿੱਥੇ ਵੀ ਸਕੂਲ ਆ, ਜਿੱਥੇ ਵੀ ਕੋਈ ਗੁਰੂ ਘਰ ਆ, ਇੱਦਾਂ ਦੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਇਹ ਬੰਦ ਹੋਣੀਆਂ ਚਾਹੀਦੀਆਂ ਨੇ ਚੀਜ਼ਾਂ ਨੇ। ਇਹ ਸਰਕਾਰ ਕਿਉਂ ਨਹੀਂ ਕਰਦੀ ਪਈ?
ਬਾਬਾ ਜੀ, ਤੁਹਾਡਾ ਲਾਸਟ ਸਵਾਲ ਮੇਰਾ ਇਹ ਹੈ ਕਿ ਹੁਣ ਤੁਸੀਂ ਉਸ ਪਰਿਵਾਰ ਦੇ ਬਾਰੇ ਇਨਸਾਫ ਦੀ ਕੀ ਮੰਗ ਕਰਦੇ ਹੋ? ਕਿਉਂਕਿ ਪਰਿਵਾਰ ਜਿਹੜਾ ਠੰਡ ਦੇ ਮੌਸਮ ਦੇ ਵਿੱਚ ਵੀ ਧਰਨੇ ਤੇ ਇੱਕ ਬੋਡੀ ਰੱਖ ਕੇ, ਹਲੇ ਦੂਜਾ ਜਿਹੜਾ ਆ ਨੌਜਵਾਨ ਮੌਤ ਦੀ ਲੜਾਈ ਲੜ ਲੜ ਰਿਹਾ, ਦੂਸਰੇ ਦਾ ਹਜੇ ਕੁਝ ਨਹੀਂ ਪਤਾ ਵੀ ਕੀ ਕਿੰਨੀ ਕੁ ਉਹਦੀ ਬਚਣ ਦੀ ਕੀ ਉਮੀਦ ਆ। ਚਲੋ ਪਰਮਾਤਮਾ ਸ਼ੁਕਰ ਕਰੇ ਉਹ ਵੀ ਬਚੇ ਕਿਸੇ ਤਰੀਕੇ ਨਾਲ, ਕਿਉਂਕਿ ਉਸ ਪਰਿਵਾਰ ਤੁਹਾਨੂੰ ਕੀ ਇਨਸਾਫ ਦੀ, ਕਿਉਂਕਿ ਜਥੇਬੰਦੀਆਂ ਉੱਥੇ ਵੀ ਪਹੁੰਚੀ ਸੀ ਤੁਹਾਡੀ।
ਦੇਖੋ ਜੀ, ਸਾਡੇ ਰਾਜਾ ਰਸਮ ਜੀ ਉੱਥੇ ਪਹੁੰਚੇ ਸੀਗੇ, ਸਾਡਾ ਰਾਜਾ ਕੁਲਵਿੰਦਰ ਸਿੰਘ ਜੀ ਵੀ ਪਹੁੰਚੇ ਹੋਏ ਆ, ਤੇ ਅਸੀਂ ਸਾਰੇ ਅਸੀਂ ਵੀ ਉੱਥੇ ਜਾਵਾਂਗੇ। ਸਾਡੀ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਅਸੀਂ ਵੀ ਉੱਥੇ ਜਾਵਾਂਗੇ। ਪ੍ਰੋਗਰਾਮ ਸੀਗਾ, ਅਸੀਂ ਇਨਸਾਫ ਦਿਵਾਵਾਂਗੇ। ਉਹ ਬੰਦਿਆਂ ਦੇ ਉੱਤੇ ਪਰਚਾ ਜਿਹੜਾ ਪੈਂਦਾ, ਪਰਚਾ ਕਰਵਾ ਕੇ ਛੱਡਾਂਗੇ, ਜੋ ਮਰਜ਼ੀ ਹੋ ਜਾਵੇ, ਠੀਕ ਹੈ ਨਾ? ਲੇਕਿਨ ਮੈਂ ਇੱਕ ਵਾਰੀ ਫੇਰ ਵਾਰਨਿੰਗ ਕਰਨਾ ਦੇਣਾ ਚਾਹੁੰਦਾ ਪ੍ਰਵਾਸੀਆਂ ਨੂੰ, ਭਈਆ ਹੁਣ ਤਾਂ ਭਈਏ ਹੀ ਕਵਾਂਗੇ, ਤੇ ਮੈਂ ਇਹਨਾਂ ਨੂੰ ਪ੍ਰਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਬੰਦੇ ਬਣ ਜਾਓ, ਕਿਤੇ ਇਹ ਨਾ ਹੋ ਜਾਵੇ ਕਿਤੇ ਸਾਨੂੰ ਬਾਅਦ ਦੇ ਵਿੱਚ ਕਾਨੂੰਨ ਹੱਥ ਦੇ ਵਿੱਚ ਲੈਣਾ ਪੈ ਜਾਵੇ। ਅਸੀਂ ਕਾਨੂੰਨ ਨੂੰ ਵੀ ਇਹੀ ਕਹਿਣਾ ਚਾਹੁੰਦੇ ਹੈਗੇ ਆ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ, ਪ੍ਰਵਾਸੀਆਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤੇ ਜੇ ਨਹੀਂ ਕਰਦੀ ਫਿਰ ਐਕਸ਼ਨ ਨਿਹੰਗ ਸਿੰਘ ਜਿਹੜੇ ਨਿਹੰਗ ਸਿੰਘ ਵਾਲਾ ਐਕਸ਼ਨ, ਫਿਰ ਉਹ ਐਕਸ਼ਨ ਅਸੀਂ ਕਰਨਾ ਜਾਣਦੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਨਿਹੰਗ ਸਿੰਘ ਜਥੇਬੰਦੀ ਕੁਲਦੀਪ ਬਾਬਾ ਜੀ ਸਾਡੇ ਨਾਲ ਮੌਜੂਦ ਸੀ। ਜਿਸ ਤਰ੍ਹਾਂ ਮੋਹਾਲੀ ਵਿੱਚ ਘਟਨਾ ਘਟੀ, ਉਸ ਨਾਲ ਉਹਨਾਂ ਨਾਲ ਅਸੀਂ ਬਿਲਕੁਲ ਖਾਸ ਮੌਤ ਤੇ ਜਿਹੜੀ ਗੱਲਬਾਤ ਕੀਤੀ ਗਈ ਆ। ਸੋ ਉਹਨਾਂ ਨੇ ਵੀ ਇਨਸਾਫ ਦੀ ਜਿਹੜੀ ਆ ਉਸ ਪਰਿਵਾਰ ਦੇ ਨਾਲ ਖੜ੍ਹ ਕੇ ਮੰਗ ਕੀਤੀ ਹੈ ਕਿ ਜਿਹੜੀ ਆ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ ਪ੍ਰਾਈਮ ਸਵੇਰਾ ਦੇ ਨਿਊਜ਼ ਦੇ ਨਾਲ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।